ਨਾਵ ਸ਼ੇਖ ਚਿੱਲੀ ਅਤੇ ਸੁਪਨਿਆਂ ਦਾ ਮਹਿਲ। ਪਿੰਡ ਵਿੱਚ ਸਵੇਰ ਦਾ ਸਮਾਂ ਹੈ, ਪਿੱਛੇ ਕੁੱਕੜ ਬੋਲ ਰਿਹਾ ਹੈ। ਸ਼ੇਖ ਚਿੱਲੀ ਦੀ ਅੰਮਾ ਕਹਿੰਦੀ, ਪੁੱਤਰਾ, ਇਹ ਅੰਡੇ ਲੈ ਜਾ ਤੇ ਬਾਜ਼ਾਰ 'ਚ ਵੇਚ ਆ, ਧਿਆਨ ਨਾਲ ਲੈ ਕੇ ਜਾਈਂ, ਝੱਟ ਨਾ ਲੱਗੇ। ਸ਼ੇਖ ਚਿੱਲੀ ਟੋਕਰੀ ਸਿਰ ਤੇ ਰੱਖ ਕੇ ਰਵਾਨਾ ਹੋ ਜਾਂਦਾ ਹੈ। ਰਸਤੇ ਵਿੱਚ ਜਾਂਦੇ ਸ਼ੇਖ ਚਿੱਲੀ ਸੋਚਣ ਲੱਗ ਪੈਂਦਾ, ਇਹ ਅੰਡੇ ਵੇਚਾਂਗਾ, ਫਿਰ ਉਹਨਾਂ ਪੈਸਿਆਂ ਨਾਲ ਇੱਕ ਕੁੱਕੜੀ ਲੈ ਲਵਾਂਗਾ, ਫਿਰ ਉਹ ਅੰਡੇ ਦਵੇਗੀ, ਫਿਰ ਹੋਰ ਕੁੱਕੜੀਆਂ, ਫਿਰ ਉਹ ਵੇਚ ਕੇ ਮੈਂ ਬੱਕਰੀ ਲੈ ਲਵਾਂਗਾ, ਬੱਕਰੀ ਤੋਂ ਘੋੜਾ, ਘੋੜੇ ਤੋਂ ਕਾਰ ਤੇ ਫਿਰ ਇੱਕ ਰਾਣੀ ਨਾਲ ਵਿਆਹ। ਉਸ ਦੀ ਅੱਖਾਂ ਬੰਦ ਹਨ, ਉਹ ਟੱਕਰਾਂ ਮਾਰਦਾ ਮਾਰਦਾ ਅੱਗੇ ਵਧਦਾ ਜਾਂਦਾ ਹੈ। ਸ਼ੇਖ ਚਿੱਲੀ ਆਪਣੇ ਮਨ ਵਿੱਚ ਇੱਕ ਮਹਿਲ ਦੇਖ ਰਿਹਾ ਹੈ। ਉਸ ਦੀ ਰਾਣੀ ਉਸ ਨੂੰ ਆਖਦੀ, ਚਿੱਲੀ ਜੀ, ਰੋਟੀ ਤਾਂ ਖਾ ਲਵੋ। ਚਿੱਲੀ ਸੋਚਦਾ, ਜੇ ਮੈਨੂੰ ਤੰਗ ਕਰੇਗੀ ਤਾਂ ਮੈਂ ਗੁੱਸੇ 'ਚ ਲੱਤ ਮਾਰ ਦਿਆਂਗਾ। ਜਿਵੇਂ ਹੀ ਉਸਨੇ ਲੱਤ ਮਾਰੀ, ਸਿਰ ਦੀ ਟੋਕਰੀ ਡਿੱਗ ਪਈ, ਸਾਰੇ ਅੰਡੇ ਫਟ ਗਏ। ਸ਼ੇਖ ਚਿੱਲੀ ਮੂੰਹ ਤੇ ਹੱਥ ਮਾਰਦਾ ਹੈ, ਦੁਖੀ ਹੋ ਕੇ ਕਹਿੰਦਾ, ਨਾ ਅੰਡੇ ਰਹੇ, ਨਾ ਕੁੱਕੜੀ, ਨਾ ਬੱਕਰੀ, ਨਾ ਘੋੜਾ ਤੇ ਰਾਣੀ ਵੀ ਗਈ। ਲੋਕ ਹੱਸ ਰਹੇ ਹਨ ਤੇ ਉਸ ਦੀ ਅੰਮਾ ਆ ਕੇ ਕਹਿੰਦੀ, ਪੁੱਤਰਾ, ਅਜੇ ਹੋਇਆ ਹੀ ਕੀ ਸੀ? ਨੈਰੇਟਰ ਦੀ ਆਵਾਜ਼ ਆਉਂਦੀ ਹੈ, ਬੱਚਿਓ, ਸਾਨੂੰ ਹਮੇਸ਼ਾ ਮਿਹਨਤ ਨਾਲ ਅੱਗੇ ਵਧਣਾ ਚਾਹੀਦਾ ਹੈ, ਸਿਰਫ ਸੁਪਨੇ ਦੇਖਣ ਨਾਲ ਕੁਝ ਨਹੀਂ ਮਿਲਦਾ। ਸ਼ੇਖ ਚਿੱਲੀ ਹੱਸਦਾ ਹੈ, ਆਪੇ ਕਹਿੰਦਾ ਹੈ, ਅਗਲੀ ਵਾਰੀ ਸਿੱਧਾ ਬਾਜ਼ਾਰ ਜਾਵਾਂਗਾ, ਸੁਪਨੇ ਰਾਤ ਨੂੰ ਹੀ ਵੇਖਾਂਗਾ। ਅੰਤ। ਇਹ ਕਹਾਣੀ ਬੱਚਿਆਂ ਨੂੰ ਦੱਸਦੀ ਹੈ ਕਿ ਬਿਨਾਂ ਮਿਹਨਤ ਦੇ ਸੁਪਨੇ ਕੇਵਲ ਖਿਆਲੀ ਰਹਿੰਦੇ ਹਨ।
हेलो बच्चों, चैनल को सब्सक्राइब और वीडियो को लाइक करो। ओके बाय, फिर मिलेंगे। Okay bye bye.